ਇਸ ਕਰਕੇ ਇਸ ਵੀਰ ਨੇ ਰਾਤ ਦਾ ਮਾਹੌਲ ਬਣਾਤਾ। ਹੁਣ ਤੁਹਾਨੂੰ ਰਾਤ ਦਾ ਇੱਕ ਗੱਲ ਨੋਟ ਕਰ ਲਿਆ ਜੀ, ਇਹ ਬੰਦੇ ਦੋ ਇੱਥੇ ਰਹਿੰਦੇ ਹੀ ਰਹਿੰਦੇ ਆ, ਪਰਮਾਨੈਂਟ ਇੱਥੇ ਬੰਦੇ ਰਹਿੰਦੇ ਰਹਿੰਦੇ ਆ।
ਪਰਮਾਨੈਂਟ ਜੀ।
ਤੇ ਹੁਣ ਤੁਹਾਨੂੰ ਦੁਬਾਰਾ ਰਾਤ ਦਾ ਨਜ਼ਾਰਾ ਵਿਖਾਉਣੇ ਆ ਵੀ ਮੇਰੀ ਆਦਤ ਆ ਨਵੀਂ ਤਸੱਲੀ ਕਰਕੇ ਜਾਣਾ।
ਹਾਂਜੀ ਹਾਂਜੀ, ਸਹੀ ਗੱਲ।
ਤੂੰ ਮੇਰਾ ਵੇਖ ਲੈਣਾ ਕੰਮ, ਮੈਂ ਕਹਿਦਾ ਵੀ ਤਸੱਲੀ ਜਦੋਂ ਹੋਈ ਤੇ ਉਦੋਂ ਤੇਰੇ ਖੇਤ ਚੋਂ ਪੈਰ ਪੱਟੂੰਗਾ, ਠੀਕ ਹੈ ਕਿ ਨਹੀਂ?
ਆਹ ਸਹੀ ਗੱਲ ਹੈ। ਪੈਰ ਪੱਟਣਾ ਹੈ।
ਆਹ ਇਹਨਾਂ ਦੇ ਸੰਦ ਸੈੜੇ ਇੱਥੇ ਪਏ ਆ, ਰਾਤ ਨੂੰ ਇੱਥੇ ਕੋਈ ਚੋਰੀ ਚਕਾਰੀ ਦਾ ਕੋਈ ਡਰ ਨਹੀਂ ਇੱਥੇ, ਸੇਫ ਏਰੀਆ ਆਪਣਾ, ਬਸ ਠੀਕ।
ਕੋਈ ਡਰ ਨਹੀਂ, ਇੱਥੇ ਸੇਫ ਏਰੀਆ ਜੀ ਬਿਲਕੁਲ। ਹਾਂਜੀ, ਜਿੰਨਾ ਹੋ ਸਕੇ।
ਲਓ ਵੀ ਕਰੀਏ ਦਰਸ਼ਨ ਫਿਰ। ਲੈ ਵੀ ਹੱਥੀਂ ਕੀਤੀਆਂ ਤਿਆਰ, ਰਾਤ ਦਾ ਨਜ਼ਾਰਾ ਤੁਹਾਨੂੰ ਵਿਖਾ ਰਹੇ ਆ। ਇਹ ਰਾਤ ਦਾ ਮਾਹੌਲ ਵਿਖਾ ਰਹੇ ਆ ਮਿੱਤਰੋ, ਇਹ ਰਾਤ ਦਾ ਫਾਰਮ ਆ। ਨਵੀਂ ਸਿੱਧੂ ਮੁੰਡੇ ਦਾ ਨਾਂ। 30 ਵਿੱਘਿਆਂ 'ਚ ਝੋਨੇ ਨੂੰ ਛੱਡ ਕੇ ਹਰ ਇੱਕ ਚੀਜ਼ ਦੀ ਖੇਤੀ ਹੁੰਦੀ ਆ। ਬੂਟੇ ਸ਼ੂਟੇ ਲਾਏ ਰੱਖੇ ਨੇ ਤੇ ਰਾਤ ਦਾ ਮਾਹੌਲ ਤੁਸੀਂ ਦੇਖੋ। ਚਲੋ ਵੀ ਆਹੀ ਉਹ ਪੌੜੀ ਜਿਹੜੀ ਰਾਤ ਨੂੰ ਜਗਮਗ ਜਗਮਗ, ਆਹ ਵੇਖੋ ਲਾਈਟਾਂ ਤੁਸੀਂ। ਹਾਂਜੀ, ਲਓ ਜੀ, ਹਾਂਜੀ ਆ ਲਓ ਜੀ। ਇਹ ਜਿਹੜਾ ਦਿਨੇ ਨਜ਼ਾਰਾ, ਇਹ ਰਾਤ ਨੂੰ ਵੀ ਪੂਰਾ ਜਗਮਗ ਜਗਮਗ ਹੁੰਦੀ ਬਾਈ ਜੀ। ਆਹ ਲਾਈਟਾਂ ਨੇ। ਮੇਨ ਗੇਟ ਤੁਹਾਨੂੰ ਵਿਖਾਈ ਦਿੱਤਾ ਪਿੱਛੇ ਕਰਕੇ, ਇੱਕ ਵਾਰ ਫੇਰ ਪਿੱਛੇ ਕਰੀਏ ਤਾਂ ਹਨੇਰਾ ਹੋ ਜਾਂਦਾ ਤੇ ਅੱਗੇ ਆਏ। ਚਲੋ ਜੀ, ਲਓ ਜੀ, ਇੱਧਰ ਇਹਨੂੰ ਕੀ ਕਹਿੰਦੇ ਵੀਰ, ਕਿਹੜੀ ਲਾਈਟ ਆ ਇਹ?
ਕੁਛ ਵੀ ਕਹਿ ਸਕਦੇ, ਪਾਰਕਿੰਗ ਕਹਿ ਸਕਦੇ ਹਾਂ, ਸੈਂਸਿੰਗ ਲਾਈਟ ਵੀ ਕਹਿ ਸਕਦੇ ਹਾਂ।
ਬਿਲਿੰਗ ਲਾਈਟ ਜਿਹੜੀ ਹੈ ਨਾ, ਸੈਂਸਿੰਗ ਲਾਈਟ ਇੱਥੇ ਜਿਹੜੀ ਜਗਦੀ ਰਹਿੰਦੀ ਹੈ ਇਸ ਫਾਰਮ ਤੇ 24 ਘੰਟੇ। 24 ਘੰਟੇ ਬਿਜਲੀ ਦਾ ਪ੍ਰਬੰਧ ਬਾਈ ਨੇ ਕਰਵਾਇਆ, ਠੀਕ ਹੈ ਕਿ ਨਹੀਂ? ਤੇ ਬਾਈ ਨੂੰ ਤਰਬੂਜ ਦੀ ਖੇਤੀ 'ਚ ਅਵਾਰਡ ਵੀ ਮਿਲ ਚੁੱਕਿਆ।
ਹਾਂਜੀ
ਜਿਹੜੀ ਤਰਬੂਜ ਦੀ ਖੇਤੀ ਹੈ ਨਾ, ਉਹ ਬਾਈ ਦੀ ਇੱਥੇ ਪੂਰੀ ਫੁੱਲ ਜਾਣ ਪਛਾਣ ਜਿਹੜੀ ਉਹਨੇ ਬਣਾਈ ਹੈ, ਹਨਾ।
ਹਾਂਜੀ, ਉਸੇ ਨੇ ਬਣਾਈ ਜੀ।
ਤੇ ਕਿੰਨੇ ਅਵਾਰਡ ਮਿਲ ਚੁੱਕੇ ਉੱਥੇ ਤੁਹਾਨੂੰ?
ਚਾਰ ਮਿਲ ਚੁੱਕੇ ਜੀ।
4 ਮਿਲ ਚੁੱਕੇ ਆ, ਹਨਾ।
ਹਾਂਜੀ, ਆਪਣਾ ਇੰਪੋਰਟਡ ਵੈਰਾਈਟੀਆਂ ਜਿਵੇਂ ਬਾਹਰਲੇ ਦੇਸ਼ ਦੀਆਂ, ਜਿਹੜੇ ਪੀਲੇ ਤਰਬੂਜ ਅੰਦਰੋਂ ਪੀਲੇ ਬਾਹਰੋਂ ਪੀਲੇ ਜੀ, ਡਿਫਰੈਂਟ ਵੈਰਾਈਟੀਆਂ ਖਰਬੂਜੇ 'ਚ ਵੀ ਉਸ ਦੀ ਖੇਤੀ ਕਰਦੇ, ਹਾਈਟੈਕ ਖੇਤੀ।
ਤੇ ਤਰਬੂਜ ਦਾ ਬੰਦਾ ਪੂਰਾ ਮਾਹਿਰ ਆ। ਤੇ ਤੁਹਾਨੂੰ ਅੱਛਾ ਹਾਂ, ਉਹਦੇ ਉਹ ਤੂੰ ਇੱਥੇ ਲਾਉਣੇ ਹੋਣਾ ਨਾ।
ਹਾਂ, ਇੱਥੇ ਸਾਰੇ ਉਹਦੀ 11ਵੀਂ ਸੀ।
ਕਦੋਂ ਉਹਦੀ ਬਿਜਾਈ, ਕਦੋਂ ਸ਼ੁਰੂ ਉਹਦੀ? 11ਵੇਂ ਚ। ਤੇ ਮਾਰਚ ਤੇ ਅਸੀਂ ਆਵਾਂਗੇ ਤੇਰੇ ਕੋਲੇ।
ਹਾਂਜੀ, ਮਾਰਚ ਦੇ ਅੱਧੇ ਮਾਰਚ ਤੋਂ ਬਾਅਦ ਆ ਜਾਂਦਾ ਜੀ ਆਪਣਾ।
ਬਸ ਹੋਰ ਕਿਸੇ ਨੂੰ ਨਾ ਨੰਬਰ ਦੇ ਦੀ ਕਿਤੇ ਭੁੱਲ ਭੁਲੇਖੇ, ਠੀਕ ਹੈ ਕਿ ਨਹੀਂ?
ਨਾ ਨਾ ਜੀ, ਬਿਲਕੁਲ ਜੀ, ਬੇਫਿਕਰ ਹੋ ਜੀ, ਕੋਈ ਚੱਕਰ ਨਹੀਂ।
ਤੇ ਉੱਥੇ ਅਸੀਂ ਬੈਠੇ ਸੀਗੇ ਰਾਤ ਨੂੰ, ਪੈਣ ਦਾ ਵੀ ਪ੍ਰਬੰਧ ਆ, ਪੱਖੇ ਦਾ ਵੀ ਪ੍ਰਬੰਧ ਆ। ਇੱਕ ਗੱਲ ਨੋਟ ਕਰਦਾ ਵੀ ਬੰਦਾ ਹੈਗਾ ਨਸ਼ੇ ਤੋਂ ਪਰੇ।
ਹਾਂਜੀ
ਹੁਣ ਤਾਂ ਇਹ ਸਿੱਖ ਸਰਦਾਰ ਆ, ਇਹਦੀ ਮੈਂ ਫੋਟੋ ਤੁਹਾਨੂੰ ਵਿਖਾਊਂਗਾ। ਇਹ ਬੜਾ ਸੋਹਣਾ ਕਿਊਟ ਮੁੰਡਾ ਸੀਗਾ ਤੇ ਹੁਣ ਸਿੱਖ ਸਰਦਾਰ ਬਣ ਗਿਆ। ਵੈ ਬੱਚੇ ਵੀ ਹੈਗੇ ਨਾ ਕੋਲ?
ਹਾਂਜੀ, ਇੱਕ ਬੱਚਾ ਜੀ।
ਕਿੰਨੇ ਆ? ਇੱਕ ਮੁੰਡਾ, ਦੋਵੇਂ ਭਰਾ ਵਿਆਹੇ ਆ।
ਹਾਂਜੀ,
ਤੇ ਨਾ ਇੱਥੇ ਕੋਈ ਜਰਦਾ ਲਾਉਂਦਾ, ਨਾ ਬੀੜੀ, ਨਾ ਦਾਰੂ, ਇਹ ਮਨਾਹੀ ਹੈ ਇੱਥੇ। ਤੇ ਨਾ ਹੀ ਇੱਥੇ ਆਣ ਕੇ ਦਾਰੂ ਪੀ ਕੇ ਤੁਸੀਂ ਗੰਦ ਪਾਉਣਾ, ਨਾ ਇੱਥੇ ਕੋਈ ਬੋਤਲ। ਜੇਕਰ ਆ ਗਏ ਪੈਗ ਸ਼ੈਗ ਲਾ ਲਿਆ ਤੇ ਬੋਤਲ ਤੁਸੀਂ ਨਾਲ ਲੈ ਕੇ ਜਾਣੀ ਆ ਆਪਦੀ, ਵੀ ਕਈ ਵਾਰ ਆ ਜਾਣੋ ਤੁਸੀਂ ਇੰਜੋਏ ਕਰਨਾ ਵੀ, ਠੀਕ ਹੈ ਕਿ ਨਹੀਂ?
ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ
ਤੇ ਲਓ ਜੀ, ਆਲਣਿਆਂ 'ਚ ਸੇਫ ਫਿਟ ਚਿੜੀਆਂ ਬੈਠੀਆਂ ਹੋਣਗੀਆਂ ਅੰਦਰ ਬਾਈ,
ਬਿਲਕੁਲ ਜੀ। ਹੁਣ ਦਿਸਣੀਆਂ, ਡੂੰਘਾ ਆਲਣਾ ਹੁੰਦਾ ਇਹਨਾਂ ਦਾ, ਪਰ ਹੈ ਵਿੱਚ ਇਹਦੇ।
ਡੂੰਘਾ ਹੁੰਦਾ। ਆਈ ਮਾੜਾ ਜਿਹਾ ਅੱਗੇ, ਮਾੜਾ ਜਿਹਾ, ਮਾੜਾ ਜਿਹਾ ਨੇੜੇ ਚੱਲੇ। ਕੁਛ ਨਹੀਂ ਕਹਿੰਦੀ, ਵੇਖ।
ਨਹੀਂ, ਆਹ ਦੀ ਕੁਛ ਡੂੰਘਾ ਹੋਊ ਜੀ, ਦਿਸਣੀ ਨਹੀਂ ਇਸ ਟਾਈਮ।
ਚੱਲ ਇੱਕ ਮਿੰਟ, ਇੱਕ ਮਿੰਟ, ਮੈਂ ਮਾਰ
ਚਾਹੇ ਤੁਸੀਂ ਹੋ ਜੋ ਕੋਲੇ ਜੇ ਦਿਸੂ ਤਾਂ ਬੱਚਾ ਹੋਇਆ ਤਾਂ।
ਮੁਸ਼ਕਿਲ ਹੈ ਜੀ।
ਦਿਖਦਾ ਆਪਾਂ ਨੂੰ ਤਾਂ ਦਿਖਦਾ, ਕੈਮਰੇ 'ਚ ਨਹੀਂ ਆ ਰਿਹਾ ਹਨਾ। ਆਹ ਵੇਖੋ ਜੀ, ਖਾਣਾ ਉਵੇਂ ਰੱਖਿਆ ਯਾਰ, ਹੈ ਪਾਣੀ ਟੰਗਿਆ। ਇਹ ਰਾਤ ਦਾ ਮਾਹੌਲ ਆ। ਰਾਤ ਦਾ ਤੁਹਾਨੂੰ ਮਾਹੌਲ ਦਿਖਾਉਣ ਵਾਸਤੇ ਮੈਂ ਇੱਥੇ ਰੁਕਿਆ ਸਪੈਸ਼ਲ ਵੀ ਰਾਤ ਨੂੰ ਇਹ ਫਾਰਮ ਕਿੱਦਾਂ ਦਾ, ਇਦਾਂ ਦਾ ਇਹ, ਠੀਕ ਹੈ ਕਿ ਨਹੀਂ? ਇਹ ਸ਼ੌਂਕ ਦੇ ਤੰਦ ਨੇ, ਸ਼ੌਂਕ ਦੀ ਖੇਤੀ ਇਹਨੂੰ ਕਹਿੰਦੇ ਆ। ਤੇ ਹਰ ਇੱਕ ਫਸਲ ਝੋਨੇ ਨੂੰ ਛੱਡ ਕੇ ਪਾਣੀ ਦੀ ਬਚਤ ਬਾਈ ਕਰਦਾ, ਅਵਾਰਡ ਬਾਈ ਲੈ ਚੁੱਕਿਆ, ਕਮਾਈ ਬਾਈ ਕਰ ਚੁੱਕਿਆ। ਬਾਈ ਨੇ ਕੋਈ ਐਕਸਟਰਾ ਬਾਹਰੋਂ ਪੈਸੇ ਨਹੀਂ ਲਏ, ਖੇਤੀ ਦੇ ਵਿੱਚੋਂ ਹੀ ਆਹ ਫਾਰਮ ਇਹਨਾਂ ਨੇ ਤਿਆਰ ਕੀਤਾ। 30 ਵਿੱਘਿਆਂ ਦੀ ਬਾਈ ਦੀ ਖੇਤੀ ਆ, ਦੋ ਭਰਾ ਨੇ, ਚਾਚਾ ਨਾਲ ਰਹਿੰਦਾ, ਸਾਂਝਾ ਪਰਿਵਾਰ ਆ। ਤਾਇਆ ਕਿ ਚਾਚਾ ਤੁਹਾਡਾ ਛੋਟਾ?
ਤਾਇਆ ਜੀ, ਚਾਚਾ ਦੋਨੇ ਇਕੱਠੇ ਨੇ।
ਅੱਛਾ, ਤੁਸੀਂ ਤਾਇਆ ਜੀ, ਜੁਆਇੰਟ ਫੈਮਿਲੀ ਆ।
ਤਾਇਆ, ਇਹ ਮੇਰੇ ਤਾਇਆ ਜੀ। ਹਾਂਜੀ।
ਤੇ ਮੈਂ ਕਹਿੰਦਾ ਵੀ ਇਹਨਾਂ ਦਾ ਮੈਂ ਸਿਸਟਮ ਦੇਖਿਆ, ਏਕਤਾ ਦੇ ਵਿੱਚ ਬਲ ਆ, ਠੀਕ ਹੈ ਕਿ ਨਹੀਂ? ਕੰਮ ਵੰਡੇ ਹੋਏ ਆ, ਕਿੰਨੇ ਕੀ ਕਰਨਾ, ਬਾਈ ਨਵੀਂ ਨੇ ਕੀ ਕਰਨਾ, ਛੋਟੇ ਬੇਲੀ ਦਾ ਨਾਂ ਕੀ ਆ, ਰਵੀ ਨੇ ਕੀ ਕਰਨਾ, ਤਾਏ ਨੇ ਕੀ ਕਰਨਾ, ਡੈਡੀ ਨੇ ਕੀ ਕਰਨਾ, ਹਰ ਇੱਕ ਕੰਮ ਵੰਡਿਆ ਹੋਇਆ, ਠੀਕ ਹੈ ਕਿ ਨਹੀਂ?
ਰਵੀ ਜੀ।
ਮਾਰਚ ਦੇ ਵਿੱਚ ਤੁਹਾਨੂੰ ਨਜ਼ਾਰਾ ਵਿਖਾਵਾਂਗੇ ਤਰਬੂਜ ਦੀ ਖੇਤੀ ਦਾ, ਉਦੋਂ ਇਹ ਕੁਛ ਨਾ ਕੁਛ ਹੋਰ ਬਣ ਚੁੱਕਿਆ ਹੋਊਗਾ, ਡਿਫਰੈਂਟ ਬਣ ਚੁੱਕਿਆ ਹੋਊਗਾ, ਠੀਕ ਹੈ ਕਿ ਨਹੀਂ?
ਬਣੂਗਾ ਜੀ, ਹਾਂਜੀ ਉਹ। ਹਾਂਜੀ।
ਤੇ ਬਸ ਕਰੋ ਇੰਜੋਏ। ਤੇ ਤੁਹਾਨੂੰ ਫਾਰਮ ਦੇ ਦਰਸ਼ਨ ਕਰਾਤੇ ਆ।
ਉੱਧਰੋਂ ਆਏ ਮਾਰੋ ਜੀ।
ਉੱਥੋਂ ਚਲੋ ਆਪਾਂ ਉੱਥੇ ਵੀ ਚੱਲਦੇ ਹਾਂ, ਆ ਜਾਓ। ਇਹ ਇੱਥੇ ਬੈਠੇ ਸੀ ਆਪਾਂ, ਇੱਥੇ ਆ ਪਾਣੀ ਪੂਣੀ ਸਾਰਾ, ਇੱਧਰ ਕਮਰਾ ਰੂਮ, ਇੱਧਰ ਵੀ ਲਾਈਟ ਆ। ਅੰਦਰੋਂ ਤੁਹਾਨੂੰ ਦਿਨੇ ਵਿਖਾ ਤਾ, ਆਪ ਵੇਖੋ ਕਿੱਡੀ ਤਕੜੀ ਲਾਈਟ ਲੱਗੀ, ਉਹ ਲੈਂਪ ਲੱਗਿਆ ਇੱਧਰ ਜਲ ਕਰ। ਇੱਕ ਗੱਲ ਹੋਰ ਦੱਸ ਦੇਣਾ, ਆ ਜਿਹੜੀ ਬਾਈ ਨੇ ਨਵੀਂ ਨੇ ਫਿਟਿੰਗ ਕੀਤੀ ਆ ਡ੍ਰਿਪ ਸਿਸਟਮ ਦੀ ਸਾਰੀ, ਆਪ ਖੁਦ ਹੀ ਕੀਤੀ ਆ ਸਾਰਾ ਕੁਛ, ਮੋਟਰਾਂ ਮਾਟਰਾਂ ਕੱਸਣ ਤੱਕ ਜੋ ਵੀ ਆ ਇਹਨੇ ਆਪ ਕੀਤੀ ਆ।
ਹਾਂਜੀ, ਇਹ ਖੁਦ ਹੀ ਹੋਈ ਜੀ।
ਦੇਖ ਤੂੰ ਖੇਤੀ ਨਾਲ ਕਿੰਨਾ ਜੁੜਿਆ ਬੰਦਾ। ਇਹਦਾ ਬਿੱਲ ਤਾਂ ਨਹੀਂ ਆਉਂਦਾ ਇੱਥੇ ਬਾਈ? ਇਹ ਕਿੰਨਾ?
ਆਉਂਦਾ ਜੀ। ਇਹ ਤਾਂ ਹੁਣ ਆਹੀ ਕਰਾਂ ਵਾਲਾ ਬਿੱਲ ਜੀ, ਉਸ ਤੋਂ ਥੋੜ੍ਹਾ ਜਿਹਾ ਵੱਧ ਕੇ ਵੀ ਆ ਜਾਂਦਾ, ਲੋਡ ਦੇ ਸਿਰ 'ਤੇ ਜੀ।
ਅੱਛਾ, ਇਹ 24 ਘੰਟੇ ਚੱਲ ਸਕਦੀ ਤੇਰੀ ਮੋਟਰ?
ਹਾਂ, ਚੱਲੂ 24 ਘੰਟੇ, ਬਿੱਲ ਭਰਨਾ ਭਰਦੇ ਜੀ ਸੀਜ਼ਨ ਦਾ 15-20 ਹਜ਼ਾਰ।
8-10 ਹਜ਼ਾਰ ਆਉਂਦਾ, 15-20 ਹਜ਼ਾਰ
ਹਾਂ ਹਾਂਜੀ, ਅਤੇ ਚੱਲਦੀ ਬਾਈ ਬਾਈ 20-20 ਘੰਟੇ ਚੱਲਦੀ ਜੀ।
ਹੈਂ?
ਉਹ ਤਾਂ ਫਿਰ ਜਿੰਨੀ ਵਰਤਾਂਗੇ ਜੀ।
ਮੋਟਰ ਦਾ 20,000 ਬਿੱਲ ਆ ਜਾਂਦਾ।
ਅਤੇ ਤੁਸੀਂ ਸੀਜ਼ਨ 'ਚ ਦੇਖੋ 25 ਕਿੱਲਿਆਂ 'ਚ ਚੱਲਣੀ ਹੈ ਜੀ, ਇਹਦਾ ਸਾਹ ਦਵਾਉਣੇ ਆ 2 ਘੰਟੇ ਅਸੀਂ। ਇੱਕ ਵਾਰ ਸੜੀ ਵੀ ਹੈ, ਬੰਦ ਨਹੀਂ ਕਰੀ ਅਤੇ ਦੁਬਾਰਾ ਫਿਰ ਬੰਨਣ 'ਤੇ ਲੱਗ ਗਿਆ 5-6 ਹਜ਼ਾਰ ਰੁਪਈਆ।
ਹਾਂ ਹਾਂ, ਕਿੰਨਾ ਖਰਚਾ ਆਇਆ ਫਿਰ ਬੰਨਣ ਤੇ? ਪੰਜ
ਐਡੀ ਵੱਡੀ ਹੈ ਨਹੀਂ, 4-5 ਦੀ ਹੈ ਮੋਟਰ ਤਾਂ।
ਪੰਜ ਦੀ ਮੋਟਰ।
ਹਾਂਜੀ।
ਇਹ ਮੋਟਰ ਕੁਝ ਡਿਫਰੈਂਟ ਤਰੀਕੇ ਦੀ ਆ। ਆਹ ਮੋਟਰ ਆਈ ਆ, ਆਹੀ ਆ ਨਾ ਮੋਟਰ ਬਾਈ, ਆਹ ਜਿਹੜੀ ਨਾ, ਇਹ ਆਹ ਮੋਟਰ ਆ, 5 ਦੀ ਮੋਟਰ ਆ।
ਹਾਂਜੀ। ਹਾਂਜੀ।
ਆਪਣੇ ਕਿੱਡੀ ਹੋਰ ਤਰ੍ਹਾਂ ਤਰੀਕੇ ਦੀ ਹੁੰਦੀ ਨਾ, ਇਹ ਹੋਰ ਤਰੀਕੇ ਦੀ ਆ। ਆਹ ਬਾਈ ਦੀ ਫਿਟਿੰਗ ਆ ਇਹ, ਇਹਦੇ ਬਾਰੇ ਆਪਾਂ ਦੱਸਿਆ ਹੋਇਆ ਤੁਹਾਨੂੰ, ਹਨਾ। ਇੱਥੇ ਵੀ ਬੂਟਾ, ਹਰ ਇੱਕ ਚੀਜ਼ ਤੁਹਾਨੂੰ ਵਿਖਾਈ ਹੋਈ ਹੈ। ਆਹ ਜਲ ਘਰ, ਇਹ ਜਲ ਦਿੰਦਾ। ਤੇ ਇਸ ਲੈਂਪ ਤੋਂ ਜੇਕਰ ਆਪਾਂ ਸ਼ਾਟ ਲਈਏ, ਇਹ ਇਸ ਲੈਂਪ ਤੋਂ ਸ਼ਾਟ ਲਈਏ, ਵਾਹ ਹਾਏ ਹਾਏ ਹਾਏ, ਸਕੂਨ ਇੱਥੇ ਆ ਖੇਤਾਂ ਦੇ ਵਿੱਚ, ਬਿਨਾਂ ਪੱਖੇ ਏਸੀ ਤੋਂ।
ਠੰਡੀ ਜਾਂਦੀ ਹਵਾ ਬਿਨਾਂ ਪੱਖੇ ਏਸੀ ਤੋਂ।
ਜਿਹੜੇ ਤੱਤ ਮੈਂ ਲੈ ਗਿਆ ਨਾ ਮਿੱਤਰੋ, ਤੁਸੀਂ ਵੀ ਲੈਣ ਆਉਂਗੇ, ਪਰ ਬਾਈ ਨੂੰ ਤੰਗ ਨਾ ਕਰਿਆ ਜੀ। ਹੁਣ ਆ ਬਾਈ ਦਾ ਕੰਮ ਦਾ ਸਮਾਂ ਹੈ, ਕਿਤੇ ਮੈਂ ਵੀਡੀਓ ਪਾ ਦਾਂ, ਕੋਈ ਕੰਮਕਾਰ ਦਾ ਸਮਾਂ।
ਨਹੀਂ, ਕੋਈ ਗੱਲ ਨਹੀਂ।
ਤੇ ਬਾਕੀ ਹਜੇ ਅਸੀਂ ਬਣਾਈ ਜਾਂਦੇ ਹਾਂ, ਜਿੱਦਣ ਅਸੀਂ ਬਣਾਇਆ ਉਦਣ ਅਸੀਂ ਤੁਹਾਨੂੰ ਦਿਖਾਵਾਂਗੇ, ਠੀਕ ਹੈ? ਹਾਂ, ਚੱਲ ਠੀਕ ਹੈ ਬਾਈ ਨਵੀਂ, ਓਕੇ, thank you.
ਓਕੇ ਜੀ, ਧੰਨਵਾਦ ਜੀ।
ਜਾਵਾਂ ਹੁਣ ਮੈਂ? ਬਾਈ ਨਵੀਂ ਹੁਣ ਆਪਾਂ ਨੂੰ ਬਸ ਮਾੜਾ ਜਿਹਾ ਰਸਤਾ ਦਿਖਾ ਦੇਣ, ਉਦੋਂ ਬਾਅਦ ਆਪਾਂ ਨਿਕਲ ਜਾਂਗੇ। ਤਾਂ ਓਕੇ ਬਾਈ, ਲਵ you, Tata, Sat Sri Akal, bye bye. ਇਹ ਰਾਤ ਦਾ ਤੁਹਾਨੂੰ ਸਪੈਸ਼ਲ ਦਿਖਾਉਣ ਵਾਸਤੇ ਹੀ ਆਪਾਂ ਰੁਕੇ ਸੀਗੇ।